ਦੇਖੋ ਜੀ, ਖੇਤੀ ਤੋਂ ਜਿਹੜੀ ਆ ਖੇਤੀ ਆਮਦਨ ਵਧਾਉਣ ਵਾਲੀ, ਉਹਦਾ ਤਾਂ ਇੱਕੋ ਹੀ ਜਰੀਆ ਵਾ, ਜੇ ਸਰਕਾਰ ਜਿਹੜਾ ਵਾ ਉਹ ਜਿਸ ਤਰ੍ਹਾਂ ਲਾਗਤ ਵਾ ਉਹਦੇ ਮੁਤਾਬਕ ਹੀ ਕਿਸਾਨ ਨੂੰ ਜਿਹੜਾ ਵਾ ਉਹਦਾ ਸਮਰਥਨ ਮੁੱਲ ਦੇਵੇ।
ਬਿਮਾਰੀਆਂ ਤੋਂ ਕਿੰਨਾ ਕੁ ਰਾਹਤ ਭਰੀ ਇੱਥੋਂ ਸਿੱਖਿਆ ਮਿਲੀ ਹੈ? ਕੀ ਕੀ ਸੁਝਾਅ ਦਿੱਤਾ ਇਹਨਾਂ ਨੇ?
ਇੱਥੋਂ ਸਿੱਖਿਆ ਜੀ ਕੋਈ ਨਹੀਂ।
ਦੱਸਿਆ ਨਹੀਂ ਕੁਝ ਵੀ?
ਉਹਨੇ ਆਪਦਾ ਲੋਹਾ ਅੱਜ ਜੇ 20 ਰੁਪਏ ਖਰੀਦ ਲਿਆ ਵਾ ਤੇ ਕੱਲ ਨੂੰ ਜੇ ਸ਼ਟਰ ਬੰਦ ਵੀ ਕਰ ਲਓ, ਮੀਂਹ ਪੈ ਗਿਆ, ਕੱਲ ਨੂੰ 25 ਰੁਪਏ ਵੇਚ ਲਓ। ਇੱਕ ਕਿਸਾਨ ਵਾ ਜਿਹਦੀ ਫਸਲ ਵੀ ਜਿਹੜੀ ਆ ਉਹ ਖੁੱਲੇ ਅਸਮਾਨ ਦੇ ਥੱਲੇ ਆ।
ਇੱਥੇ ਦੁਕਾਨਾਂ ਦੀ ਵੀ ਲੁੱਟ ਖਸੁੱਟਾ, ਖਾਣ ਪਾਣੀ ਸਭ ਲੁੱਟ ਖਸੁੱਟਾ, ਸਰਕਾਰਾਂ ਲੁੱਟਣ ਲੱਗ ਗਈਆਂ ਸਾਰਾ ਕੁਛ ਇਹ ਤੇ।
ਆਮਦਨ ਇਹਦੇ ਨਾਲ ਨਹੀਂ ਵਧਣੀ ਵੀ ਆਪਾਂ ਕੁਆਂਟੀਟੀ ਕਿੰਨੀ ਆ, ਆਮਦਨ ਤਾਂ ਇਸ ਤਰ੍ਹਾਂ ਵਧਣੀ ਵੀ ਉਹਦਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਸਰਕਾਰ ਤੈਅ ਕਰਦੀ ਉਹ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ। ਪੰਜਾਬ ਯੂਨੀਵਰਸਿਟੀ ਕਿਸਾਨ Ludhiana ਨੇ PAU ਵਾਲਿਆਂ ਨੇ ਆਪਣੇ 872 ਨਵਾਂ ਬੀਜ ਦਿੱਤਾ ਵਾ ਤੇ ਕੋਸ਼ਿਸ਼ ਕਰਦੇ ਆ ਵੀ ਚਲੋ ਜੇ ਸ਼ਾਇਦ ਇਸ ਦਾ ਥੋੜ੍ਹਾ ਉਤਪਾਦ ਕੁਆਲਿਟੀ ਜਾਂ ਕੁਆਂਟੀਟੀ ਥੋੜ੍ਹੀ ਵੱਧ ਹੋਵੇ।
ਪੰਜਾਬ ਦੇ ਵਿੱਚ ਬਾੜ੍ਹ ਆਈ ਸੀਗਾ ਤੇ ਉਸ ਤੋਂ ਬਾਅਦ ਹੁਣ ਕਿਸਾਨ ਮੇਲਾ ਹੈ ਤੇ ਅੱਜ ਕਿਸਾਨ ਜਿਹੜੇ ਕੀ ਆ ਇਸ ਮੇਲੇ ਦੇ ਵਿੱਚ ਆਏ ਨੇ ਅਤੇ ਵੱਖ-ਵੱਖ ਜਿਹੜੇ ਕੀ ਆ ਕਿਸਾਨਾਂ ਨੂੰ ਉਮੀਦ ਹੈ ਕਿ ਕੋਈ ਨਾ ਕੋਈ ਜਿਹੜਾ ਕੀ ਆ ਹੱਲ ਜ਼ਰੂਰ ਹੋਏਗਾ। ਸੂਬੇ ਭਰ ਦੇ ਕਿਸਾਨ ਜਿਹੜੇ ਕਿ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ ਕਿੱਥੋਂ ਕਿੱਥੋਂ ਆਏ ਨੇ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਲੋਹੀਆਂ ਹਲਕੇ ਪਿੰਡ ਗਿੱਦੜਪਿੰਡੀ, ਜਿੱਥੇ ਕਿ ਸਦਾ ਹੀ ਹੜ੍ਹਾਂ ਦੇ ਨਾਲ ਜਿਹੜਾ ਇਲਾਕਾ ਸਾਡਾ ਜੂਝਦਾ, ਹਾਲੇ ਵੀ ਸਾਡੇ ਲਾਗੇ ਮਢਾਲੇ ਛੰਨਾ ਢਾਹ ਲੱਗੀ ਹੋਈ ਆ, ਅਸੀਂ ਉਸ ਇਲਾਕੇ ਪਿੰਡ ਨਸੀਰਪੁਰ ਤੋਂ ਆ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹਾਂ ਤੋਂ ਬਾਅਦ ਹੁਣ ਕਿਸ ਹਾਲਾਤ ਨੇ ਤੇ ਉਸ ਤੋਂ ਬਾਅਦ ਕਿਸਾਨ ਮੇਲਾ ਲੱਗ ਚੁੱਕਾ?
ਦੇਖੋ ਜੀ, ਜਿਹੜੇ ਹਾਲਾਤ ਆ ਉਹ ਤਾਂ ਸੁਧਰਨ ਦੇ ਵਿੱਚ ਕਾਫੀ ਟਾਈਮ ਲੱਗਣਾ, ਕਿਉਂਕਿ ਅਸੀਂ ਇਹ 2008 'ਚ, ਉਸ ਤੋਂ ਬਾਅਦ 19, ਫਿਰ ਉਸ ਤੋਂ ਬਾਅਦ 23 ਦੇ ਵਿੱਚ ਤੇ ਹੁਣ 25 ਦੇ ਵਿੱਚ ਲਗਭਗ 4 ਹੜ੍ਹ ਜਿਹੜੇ ਆ ਵੱਡੇ ਅਸੀਂ ਆਪਣੇ ਸਮੇਂ ਦੇ ਵਿੱਚ ਜਾਂ ਆਪਣੀ ਉਮਰ ਦੇ ਵਿੱਚ ਹੀ ਇਹ ਹੰਢਾ ਚੁੱਕੇ, ਤਾਂ ਆਪਣੇ ਆਪਣੇ ਆਪ ਸਰੀਰ 'ਤੇ ਬੀਤੇ ਆ।
ਹੂੰ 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 ਹੂੰ
ਇਸ ਤੋਂ ਮਗਰੋਂ ਯਾਨੀ ਕਿ ਜਦੋਂ ਹੜ੍ਹਾਂ ਤੋਂ ਬਾਅਦ ਵਿੱਚ ਇੱਕ ਤਾਂ ਸਭ ਤੋਂ ਵੱਡੀ ਪਰੇਸ਼ਾਨੀ ਹੋ ਜਾਂਦੀ ਜ਼ਿਮੀਂਦਾਰ ਲਈ ਵੀ ਜ਼ਮੀਨ ਬਚ ਜਾਵੇ, ਰੇਤਾ ਨਾ ਪਵੇ। ਉਸ ਤੋਂ ਬਾਅਦ ਜਿਹੜੇ ਆ ਬੰਨ੍ਹ ਆ ਉਹਨਾਂ ਨੂੰ ਆਪਾਂ ਫੇਰ ਦੁਬਾਰਾ ਜਿਹੜੇ ਤੋੜ ਆ ਉਹ ਪੂਰਨੇ। ਉਸ ਤੋਂ ਇਲਾਵਾ ਜਿਹੜੀ ਵੱਡੀ ਸਥਿਤੀ ਹੁੰਦੀ ਆ ਜੀ, ਜਿਹੜੇ ਸਾਡੇ ਬੋਰ ਵੱਜ ਜਾਣ ਅਤੇ ਜਿਹੜਾ ਉਹ ਸਾਰਾ ਕੁਛ ਹੀ ਜਦੋਂ ਦੁਬਾਰਾ ਫਿਰ ਰਿਕਵਰ ਕਰਦਿਆਂ ਕਰਦਿਆਂ ਟਾਈਮ ਤਾਂ ਲੱਗਦਾ ਆ ਜੀ, 6 ਮਹੀਨੇ ਫਿਰ ਨਿਕਲ ਜਾਂਦੇ ਆ।
ਹੂੰ ਹੂੰ
ਅਤੇ ਜਿਹੜੀ ਅੱਗੇ ਹਾੜ੍ਹੀ ਦੀ ਫਸਲ ਆਉਣੀ ਆ, ਉਹਦਾ ਇਹ ਜਿਹੜੇ ਕਿਸਾਨ ਮੇਲੇ ਆ, ਇੱਕ ਤਾਂ ਇੱਕ ਕਹਿ ਲਓ ਵੀ ਇਸ ਕਿਸਾਨਾਂ ਨੂੰ ਐਨਰਜੀ ਮਿਲਦੀ ਆ, ਇੱਥੋਂ ਨਵੇਂ ਨਵੇਂ ਬੀਜਾਂ ਦੀ ਜਾਂ ਹੋਰ ਜਾਣਕਾਰੀਆਂ ਵੀ ਮਿਲਦੀਆਂ ਵਾ, ਅਤੇ ਨਾਲ ਇਹ ਹੁੰਦਾ ਵੀ ਸ਼ਾਇਦ ਸਾਡਾ ਕੋਈ ਜਿੱਦਾਂ ਤੁਹਾਡਾ ਚੈਨਲ ਦੇ ਥਰੂ ਜਾਂ ਕਿਸੇ ਤਰ੍ਹਾਂ ਇੱਥੇ ਆ ਕੇ ਜੋ ਵੱਡੇ ਲੀਡਰ ਆਉਂਦੇ ਆ ਜਾਂ ਸਰਕਾਰਾਂ ਦਾ ਕੋਈ ਵੀ ਨੁਮਾਇੰਦਾ ਆਉਂਦਾ, ਸ਼ਾਇਦ ਅਸੀਂ ਉਹਨਾਂ ਤੱਕ ਕੋਈ ਨਾ ਕੋਈ ਆਪਦੇ ਇਲਾਕੇ ਦੀ, ਆਪਦੇ ਹੜ੍ਹ ਮਾਰਿਆਂ ਲੋਕਾਂ ਦੀ ਕੋਈ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚਾ ਸਕੀਏ।
ਅੱਛਾ ਜੀ, ਤੇ ਦੇਖਿਆ ਜਾਵੇ ਖੇਤੀ ਤੋਂ ਉਤਾਹ ਤੇ ਜਿਹੜਾ ਬਣਾਉਣ ਦਾ, ਆਮਦਨ ਵਧਾਓ, ਹਨਾ, ਇਹ ਜਿਹੜੀ ਸਕੀਮ ਜਿਹੜੀ ਲਾਗੂ ਕੀਤੀ ਗਈ ਹੈ, ਇਹ ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ?
ਜੀ ਜੀ ਜੀ। ਦੇਖੋ ਜੀ, ਖੇਤੀ ਤੋਂ ਜਿਹੜੀ ਆ ਖੇਤੀ ਆਮਦਨ ਵਧਾਉਣ ਵਾਲੀ, ਉਹਦਾ ਤਾਂ ਇੱਕੋ ਹੀ ਜ਼ਰੀਆ ਵਾ, ਜੇ ਸਰਕਾਰ ਜਿਹੜਾ ਵਾ ਉਹ ਜਿਸ ਤਰ੍ਹਾਂ ਲਾਗਤ ਵਾ ਉਹਦੇ ਮੁਤਾਬਕ ਹੀ ਕਿਸਾਨ ਨੂੰ ਜਿਹੜਾ ਵਾ ਉਹਦਾ ਸਮਰਥਨ ਮੁੱਲ ਦੇਵੇ।
ਹੂੰ
ਕਿਉਂਕਿ ਬਾਕੀ ਤਾਂ ਸਾਰੇ ਜੇ ਕੋਈ ਨੌਕਰੀ ਕਰਦਾ ਜਾਂ ਕੁਛ ਵੀ ਆ ਜਾਂ ਕੋਈ ਦੁਕਾਨਦਾਰ ਆ, ਉਹਨੇ ਆਪਦਾ ਲੋਹਾ ਅੱਜ ਜੇ 20 ਰੁਪਈਏ ਖਰੀਦ ਲਿਆ ਵਾ ਤੇ ਕੱਲ੍ਹ ਨੂੰ ਜੇ ਸ਼ਟਰ ਬੰਦ ਵੀ ਕਰ ਲਓ, ਮੀਂਹ ਪੈ ਗਿਆ, ਕੱਲ੍ਹ ਨੂੰ 25 ਰੁਪਈਏ ਵੇਚ ਲਓ। ਟੈਕਸ ਵੱਧ ਗਿਆ ਜੀ, ਵੈਟ ਵੱਧ ਗਿਆ, ਕੁਛ ਵੀ ਹੈ। ਇੱਕ ਕਿਸਾਨ ਵਾ ਜਿਹਦੀ ਫਸਲ ਵੀ ਜਿਹੜੀ ਆ ਉਹ ਖੁੱਲ੍ਹੇ ਅਸਮਾਨ ਦੇ ਥੱਲੇ ਆ, ਅਤੇ ਜੇ ਤਾਂ ਉਹਦਾ ਸਮਰਥਨ ਮੁੱਲ ਉਹਨੂੰ ਕਿਸਾਨ ਨੂੰ ਪੂਰਾ ਮਿਲ ਜਾਵੇ ਤਾਂ ਇਹ ਫਸਲ ਤਾਂ ਵੱਧ ਸਕਦੀ ਆ, ਨਹੀਂ ਤਾਂ ਫਸਲ ਕੋਈ ਹੋਰ ਕੋਈ ਤਰੀਕਾ ਹੀ ਹੈ ਨਹੀਂ ਗਾ ਜੀ।
ਹੂੰ ਹਾਂਜੀ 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 ਹਾਂਜੀ
ਕਿਸਾਨ ਜਿਹੜੀ ਕਣਕ ਵਾ ਜੀ, ਜੇ ਉਹ 22-23 ਕੁਇੰਟਲ ਨਿਕਲਦੀ, ਉਹ ਤੋਂ ਉਨੀ ਨਿਕਲਣੀ ਆ।
ਹਾਂਜੀ ਹਾਂਜੀ
ਜੇ ਝੋਨਾ ਵਾ, ਜੇ ਉਹ 30 ਤੋਂ 32 ਕੁਇੰਟਲ, 28 ਕੁਇੰਟਲ ਨਿਕਲਦਾ, ਉਹ ਤੋਂ ਉਨਾ ਹੀ ਨਿਕਲਣਾ।
ਅੱਛਾ ਜੀ।
ਆਮਦਨ ਇਹਦੇ ਨਾਲ ਨਹੀਂ ਵਧਣੀ ਵੀ ਆਪਾਂ ਕੁਆਂਟਿਟੀ ਕਿੰਨੀ ਆ, ਆਮਦਨ ਤਾਂ ਇਸ ਤਰ੍ਹਾਂ ਵਧਣੀ ਵੀ ਉਹਦਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਸਰਕਾਰ ਤੈਅ ਕਰਦੀ ਉਹ ਵੱਧ ਤੋਂ ਵੱਧ ਕਿਸਾਨਾਂ ਨੂੰ ਦਿੱਤਾ ਜਾਵੇ। ਅਤੇ ਜਿਹੜੀ ਵੀ ਬਾਜ਼ਾਰਾਂ ਦੇ ਵਿੱਚ ਕਾਲਾ ਬਜ਼ਾਰੀ ਦਵਾਈਆਂ ਦੀ ਹੋ ਰਹੀ ਆ, ਉਹ 'ਤੇ ਕੋਈ ਸਖਤ ਕਾਨੂੰਨ ਹੋਵੇ ਤਾਂ ਕਿ ਕਿਸਾਨਾਂ ਨੂੰ ਵਧੀਆ ਦਵਾਈ ਮਿਲੇ, ਝੋਨਾ ਨੂੰ ਸਪਰੇਅ ਕੀਤੀ ਆ ਉਹ 'ਤੇ ਪੂਰਾ ਰਿਜ਼ਲਟ ਹੋਵੇ। ਆ ਜਿਹੜਾ ਹੁਣ ਆ ਗਈ ਆ ਜੀ ਕਾਲੀ ਹਲਦੀ ਆ ਗਈ ਜੀ, ਉਹਦੇ ਨਾਲ ਕਿਸਾਨ ਜਿਹੜਾ ਵਾ ਬਹੁਤ ਜੂਝ ਰਿਹਾ ਵਾ
ਅੱਛਾ, ਬਾੜ ਦੇ ਨਾਲ ਕਿੰਨੇ ਕੁ ਪ੍ਰਭਾਵਿਤ ਹੋਈਆਂ ਨੇ ਜ਼ਮੀਨਾਂ? ਕਿਉਂਕਿ 5 ਲੱਖ ਏਕੜ ਦੀ ਜ਼ਮੀਨ ਵੀ ਜਿਹੜੀ ਆ, ਕਿੰਨੇ ਕੁ ਕੀ ਕੀ ਬੀਜ ਉਸ ਦੇ ਵਿੱਚ ਉਗਾਏ ਜਾਂਦੇ ਨੇ ਤੇ ਕੀ ਕੀ ਮਿਹਨਤ ਜਿਹੜੀ ਕੀਤੀ ਜਾਂਦੀ ਹੈ?
ਜੀ। ਦੇਖੋ ਜੀ, ਜਿਹੜੀ ਜਿੰਨੀ ਕੁ ਮੰਡ ਖੇਤਰ ਦਰਿਆ ਦੇ ਨਜ਼ਦੀਕ ਜ਼ਮੀਨ ਆ, ਉਹ ਜ਼ਮੀਨ ਤਾਂ ਸਾਰੀ ਜੀ ਇਸ ਵੇਲੇ 5 ਤੋਂ 7 ਫੁੱਟ ਜੇ ਕਿਸਾਨਾਂ ਦੇ ਜਿਹੜੇ ਟਰੈਕਟਰ ਆ ਉਹ ਵੀ ਵਿੱਚ ਦੱਬੇ ਗਏ ਆ, ਤਾਂ ਉਹ ਟਰੈਕਟਰ ਜਿਹੜੇ ਆ ਵੀ ਉਹ ਵੀ ਲੱਭਣ ਵਾਸਤੇ ਕਿਸਾਨ ਸੰਘਰਸ਼ ਕਰ ਰਹੇ ਆ। ਅਤੇ ਜਿਹੜਾ ਉਸ ਮੰਡ ਖੇਤਰ ਤੋਂ ਬਾਹਰ ਆਊਟਸਾਈਡ ਆ, ਜਿੱਥੇ ਦਰਿਆ ਦਾ ਪਾਣੀ ਤੇ ਜ਼ਰੂਰ ਆਇਆ ਵਾ, ਅਤੇ ਉੱਥੇ ਇਕੱਲੀ ਜੀ ਹੁਣ ਕਣਕ ਹੀ ਆ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੇ ਉਹ ਪਾਣੀ ਟਾਈਮ ਨਾਲ ਨਿਕਲ ਜਾਵੇ, ਜ਼ਮੀਨ ਵੱਤਰ ਆ ਜਾਵੇ, ਤਾਂ ਆਪਾਂ ਜਿਹੜੀ ਉਹ ਕਣਕ ਬੀਜੀ ਜਾਵੇ।
ਹੂੰ। ਅੱਛਾ, ਹੁਣ ਤੁਸੀਂ ਇਹ ਸਾਰੀਆਂ ਅੰਦਰ ਕਿਸਾਨ ਮੇਲੇ ਦੇ ਵਿੱਚ ਬੀਜਾਂ ਬੂਜਾ ਵਗੈਰਾ ਦੇਖਿਆ ਸਾਰੀਆਂ, ਤੇ ਲੱਗਦਾ ਕਿ ਹੁਣ ਕਿਤੇ ਨਾ ਕਿਤੇ ਦੁਬਾਰਾ ਉਮੀਦ ਹੈਗੀ ਹੈ?
ਜੀ ਜੀ ਜੀ। ਹਾਂਜੀ ਜੀ, ਬਿਲਕੁਲ ਉਮੀਦ ਹੈਗੀ ਆ ਜੀ। ਜਿਸ ਤਰ੍ਹਾਂ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਕਿਸਾਨ Ludhiana ਨੇ PAU ਵਾਲਿਆਂ ਨੇ ਆਪਣੇ 872 ਨਵਾਂ ਬੀਜ ਦਿੱਤਾ ਵਾ, ਅਤੇ ਕੋਸ਼ਿਸ਼ ਕਰਦੇ ਹਾਂ ਵੀ ਚਲੋ ਜੇ ਸ਼ਾਇਦ ਇਸ ਦਾ ਥੋੜ੍ਹਾ ਜਿਹਾ ਉਤਪਾਦ ਕੁਆਲਿਟੀ ਜਾਂ ਕੁਆਂਟਿਟੀ ਥੋੜ੍ਹੀ ਵੱਧ ਹੋਵੇ ਤਾਂ ਕਿਸਾਨਾਂ ਨੂੰ ਥੋੜ੍ਹੀ ਜਿਹੀ ਆਸ ਤਾਂ ਹੈਗੀ ਆ
ਹੂੰ ਹੂੰ, ਅੱਛਾ, 35 ਬੀਜ ਕੇਂਦਰ ਰਾਹੀਂ ਸਬਸਿਡੀ ਦਿੱਤੀ ਗਈ ਹੈ, ਇਹ ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜੀ। ਦੇਖੋ ਜੀ, ਜਿੰਨਾ ਚਿਰ ਅਸੀਂ ਤਾਂ ਇਸ ਤਰ੍ਹਾਂ ਦੇਖਦੇ ਵੀ ਕਿਸਾਨਾਂ ਦੇ ਸਹੀ ਤਰੀਕੇ ਨਾਲ ਲਾਗੂ ਹੋ ਜਾਵੇ। ਜੇ ਸਹੀ ਤਰੀਕੇ ਨਾਲ ਲਾਗੂ ਹੁੰਦੀ, ਉਹਨੂੰ ਇੰਪਲੀਮੈਂਟ ਕਰਦੇ ਹਾਂ ਆਪਾਂ ਗਰਾਊਂਡ ਲੈਵਲ 'ਤੇ, ਤੇ ਜ਼ਰੂਰ ਕਿਸਾਨ ਨੂੰ ਫਾਇਦਾ ਹੋਊਗਾ।
ਅੱਛਾ, ਇਸ ਵਾਰ ਕਿਸਾਨ ਮੇਲਾ ਦਾ ਥੀਮ ਕੀ ਸੀਗੀ?
ਦੇਖੋ ਜੀ, ਜਿਹੜੀ ਕਿਸਾਨਾਂ ਦੇ ਹਿਸਾਬ ਨਾਲ ਜਿਹੜੀ ਜੀ ਸਾਡੀ ਤਾਂ ਇਹ ਸੀਗਾ ਵੀ ਜੇ ਕੋਸ਼ਿਸ਼ ਕਰੀਏ ਵੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਜੇ ਕੋਈ ਨੁਮਾਇੰਦਾ ਆਵੇ ਜਾਂ ਕੋਈ ਸਰਕਾਰ ਦਾ ਕਿਸ ਤਰ੍ਹਾਂ ਵੀ ਜੇ ਉਹਨਾਂ ਦੇ ਕੰਨਾਂ ਤੱਕ ਆਵਾਜ਼, ਕਿਉਂਕਿ ਜਿਹੜਾ ਸਾਡਾ ਮੰਡ ਖੇਤਰ ਆ ਜਾਂ ਸਾਡਾ ਦਰਿਆ ਵਾਲਾ ਖੇਤਰ ਵਾ ਜਿਹਨੂੰ ਅਸੀਂ ਹੰਢਾਉਂਦੇ ਹਾਂ, ਉੱਥੇ ਘੱਟੋ ਘੱਟ ਜੇ ਉਹਨਾਂ ਕਿਸਾਨਾਂ ਦੇ ਜਿਹੜੇ ਡਰੰਮਾਂ 'ਚ ਕਣਕ ਪਈ ਸੀ ਉਹ ਵੀ ਫੁੱਲ ਗਿਆ, ਡਰੰਮ ਖਰਾਬ ਹੋ ਗਈ, ਖਾਣ ਜੋਗੀ ਵੀ ਨਹੀਂ ਰਹੀ।
ਹੂੰ ਹੂੰ
ਅਸੀਂ ਤਾਂ ਕਿਸਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਕੋਸ਼ਿਸ਼ ਕਰ ਰਹੇ ਵੀ ਸਰਕਾਰ ਉਹਨਾਂ ਨੂੰ ਬੀਜ ਜੋਗੀ ਜਿਹੜੀ ਆ ਕਣਕ ਆ ਉਹ ਮੰਡ ਖੇਤਰ ਦੇ ਜਿੰਨੇ ਕਿਸਾਨ ਉਹਨਾਂ ਨੂੰ ਦਿੱਤੀ ਜਾਵੇ।
ਹੂੰ ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਕਿਸਾਨ ਭਾਈਚਾਰੇ। ਹੋਰ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਸਾਰੇ ਕਿਸਾਨ ਭਾਈਚਾਰੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ। ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਤੁਸੀਂ?
ਸੁਖਦੇਵ ਸਿੰਘ ਜੀ, ਨਸੀਰਪੁਰ ਤੋਂ ਜੀ।
ਕਿੱਥੋਂ ਆਏ ਜੀ? ਨਸੀਰਪੁਰ। ਅੱਛਾ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਕਿਸਾਨ ਮੇਲਾ ਦੀ ਥੀਮ ਦੇ ਵਿੱਚ ਦੇਖਿਆ ਤੁਸੀਂ ਸਾਰਾ ਕੁਝ ਬੀਜ ਵਗੈਰਾ ਦੇਖਿਆ ਹੈ ਨਾ, ਕਿਉਂਕਿ ਦੱਸਿਆ ਜਾ ਰਹੀ ਖਬਰਾਂ ਦੇ ਵਿੱਚ ਕਿ ਜ਼ਮੀਨ ਜਿਹੜੀ ਸੀਗੀ ਉਸਦੇ ਖੇਤਾਂ ਜਿਹੜੀ ਅਨਾਜ ਨਾਈ ਸੀਗੀ ਉਸ ਤੋਂ 4-4 ਫੁੱਟ ਉੱਪਰ ਰੇਤਾ ਆ ਗਿਆ।
ਹਾਂਜੀ ਹਾਂਜੀ।
ਕੀ ਲੱਗਦਾ ਕਿ ਹੁਣ ਰੇਤਾ ਹਟਾ ਕੇ ਫਿਰ ਉਹੀ ਦੁਬਾਰਾ ਜ਼ਮੀਨ ਬੀਜੀ ਜਾਊਗੀ?
ਦੇਖੋ ਜੀ, ਕੋਸ਼ਿਸ਼ ਕਿਸਾਨ ਕਰ ਰਿਹਾ, ਪਾਸੇ ਤੋਂ ਵੀ ਮਦਦ ਮਿਲ ਰਹੀ ਆ ਕਿਸਾਨਾਂ ਤੋਂ, ਇੱਕ ਦੂਜੇ ਦੀ ਬਾਂਹ ਫੜ ਰਹੇ ਆ। ਬਾਕੀ ਕੋਸ਼ਿਸ਼ ਹੀ ਆ, ਬਾਕੀ ਕਿਤੇ ਜਿਹੜੇ ਬਾਹਲੇ ਨੀਵੇਂ ਥਾਂ ਜਿੱਥੇ ਤੱਕ ਪਾਣੀ ਸੁੱਕਣ ਨੂੰ ਇੱਕ ਮਹੀਨਾ ਅੱਜ ਤੱਕ ਅਜੇ ਲੱਗੂਗਾ, ਸਾਰੀ ਫਸਲ ਜਿਹੜੀ ਉਹ ਕਣਕ ਦੀ ਬਿਜਾਈ ਹੇਠ ਜ਼ਮੀਨ ਨਹੀਂ ਆਊਗੀ।
ਹੂੰ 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 ਇਹ ਅੱਛਾ, ਇਹ 31 ਦਸੰਬਰ ਤੱਕ ਕਿਹਾ ਗਿਆ ਵਾ ਕਿ ਇਹ ਕਿਸਾਨਾਂ ਨੂੰ ਇੰਨੇ ਤੱਕ ਕਰ ਲਿੱਤਾ ਜਾਵੇ, ਮਤਲਬ ਕਿ ਜੋ ਕਿਹਾ ਭਗਵੰਤ ਮਾਨ ਵੱਲੋਂ, ਇਹ ਕੀ ਲੱਗਦਾ ਕਿ ਇੰਨੇ ਦੇ ਟਾਈਮ ਦੇ ਵਿੱਚ ਹੋ ਪਾਊਗਾ?
ਨਹੀਂ ਜੀ, ਇੰਨੇ ਟਾਈਮ ਤੱਕ ਤਾਂ ਜ਼ਮੀਨਾਂ ਵੱਤਰ ਹੀ ਨਹੀਂ, ਉੱਥੋਂ ਤੱਕ ਟਰੈਕਟਰ ਟਰਾਲੀ ਨਹੀਂ ਜਾਣੇ ਇੰਨੇ ਤੱਕ।
ਕਹਿੰਦੇ ਰੇਤਾ ਚੱਕ ਲਓ ਇੰਨੀ ਦੇਰ ਤੋਂ ਹੋ ਪਾਊਗਾ ਕੰਮ?
ਨਹੀਂ ਤਾਂ ਚੱਕੀ ਹੋਈ ਨਹੀਂ ਜੀ, ਘੱਟ ਤੋਂ ਘੱਟ 2 ਮਹੀਨੇ ਹੋਰ ਦੇਣੇ ਚਾਹੀਦੇ ਜੀ।
ਹੁਣ ਕਿਸਾਨ ਮੇਲੇ ਦੇ ਵਿੱਚ 2 ਮਹੀਨੇ ਹੋਰ ਚਾਹੀਦੇ, ਉਸ ਤੋਂ ਬਾਅਦ ਹੋ ਪਾਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਕਿਸ ਤਰ੍ਹਾਂ ਦੇ ਦਿਓ, ਕਿਸਾਨ ਮੇਲਾ ਲੱਗਿਆ, ਅੱਗੇ ਨਾਲੋਂ ਰੌਣਕਾਂ ਘੱਟ ਰਹੀਆਂ ਜ਼ਿਆਦਾ ਨੇ?
ਰੌਣਕਾਂ ਠੀਕ ਹੀ ਆ ਸਾਹਿਬ ਜੀ, ਜਿੰਨਾ ਕੁ ਰੌਣਕ ਮੇਲਾ ਪਿਛਲੇ ਸਾਲ ਸੀ ਉਨਾ ਕੀ ਐਤਕੀ ਆ। ਪਿਛਲੇ ਸਾਲ ਵੀ ਆਈ ਸੀ, ਰੌਣਕ ਮੇਲਾ ਤਾਂ ਉਨਾ ਹੀ ਆ, ਪਰ ਜੋ ਸਰਕਾਰਾਂ ਕਹਿੰਦੀਆਂ ਪਰ ਉਹ ਗਰਾਊਂਡ ਲੈਵਲ 'ਤੇ ਹੁੰਦੀਆਂ ਨਹੀਂ।
ਹੂੰ ਹੂੰ
ਲੋਸ ਬਹੁਤ ਕੁਛ ਕਰ ਦਿੰਦੀਆਂ, ਮੁੜ ਕੇ ਜ਼ਿਮੀਂਦਾਰ ਛੋਟੇ ਨੂੰ ਮਿਲਦਾ ਕੁਛ ਨਹੀਂ, ਜੋ ਕੁਛ ਉਹ ਸਰਕਾਰਾਂ ਦੇ ਲੀਡਰਾਂ ਦੇ ਪੱਲੇ ਹੀ ਰਹਿ ਜਾਂਦਾ ਵਾ।
ਬਿਲਕੁਲ ਸਹੀ ਗੱਲ। ਹੂੰ
ਜ਼ਿਮੀਂਦਾਰ ਨੂੰ ਮਿਲਦਾ ਕੁਛ ਨਹੀਂ। ਜ਼ਿਮੀਂਦਾਰ ਨੂੰ ਤਾਂ ਜੇ ਰਹਿੰਦ ਖੂੰਹਦ ਆ ਉਹੀ ਮਿਲਦੀ ਆ, ਨਹੀਂ ਤਾਂ ਬਸ ਉੱਥੇ ਹੀ ਫੰਡ ਰਹਿ ਜਾਂਦਾ ਵਾ, ਫੰਡ 'ਚੋਂ ਕੁਛ ਨਹੀਂ ਮਿਲਦਾ।
ਅੱਛਾ, ਗੱਲ ਕਰ ਰਹੀ ਹੈ ਕਿ ਡੰਗਰ ਚਾਰਿਆਂ ਦੀ ਹੈ ਨਾ, ਉਹ ਵੀ ਵਿੱਚ ਰੁੜੇ ਹੜ੍ਹਾਂ ਦੇ ਵਿੱਚ, ਉਹ ਵੀ ਪ੍ਰਭਾਵਿਤ ਹੋਏ ਨਾਲ, ਅਤੇ ਕੁਛ ਇਹੋ ਜਿਹਾ ਦਿਖਾਈ ਦਿੱਤਾ ਮੇਲੇ ਦੇ ਅੰਦਰ ਕਿ ਡੰਗਰਾਂ ਨੂੰ ਕਿਸ ਤਰ੍ਹਾਂ ਸਹੀ ਕਰੇ, ਕਿਉਂਕਿ ਬਿਮਾਰੀ ਨਾਲ ਜੂਝ ਰਹੇ ਨੇ, ਪਾਣੀ ਹਟ ਚੁੱਕਾ ਵਾ, ਝੋਨਿਆਂ ਤੋਂ ਸਾਰਾ ਦੂਰ ਹੋ ਚੁੱਕਾ ਵਾ ਪਾਣੀ ਹੈ ਨਾ, ਰੇਤਾ ਉੱਪਰ ਆ ਚੁੱਕਾ, ਬਿਮਾਰੀਆਂ ਦਾ ਡਰ ਆ। ਹੁਣ ਹੈਗੀ ਗੱਲ ਬਿਮਾਰੀਆਂ ਦੀ, ਕਿਸਾਨ ਤਾਂ ਚਲੋ ਜਿਹਨੇ ਡੁੱਬਣਾ ਸੀ ਡੁੱਬ ਗਿਆ, ਜਿੰਨਾ ਡੁੱਬਣਾ ਸੀ, ਪਰ ਹੁਣ ਬਿਮਾਰੀਆਂ ਤੋਂ ਕਿੰਨਾ ਕੁ ਰਾਹਤ ਭਰੀ ਇੱਥੋਂ ਸਿੱਖਿਆ ਮਿਲੀ ਹੈ, ਕੀ ਕੀ ਸੁਝਾਅ ਦਿੱਤਾ ਇਹਨਾਂ ਨੇ?
ਬਿਲਕੁਲ ਜੀ। ਇੱਥੋਂ ਸਿੱਖਿਆ ਸਾਹਿਬ ਜੀ ਕੋਈ ਨਹੀਂ, ਨਹੀਂ, ਕਿਉਂਕਿ ਆਪਣੇ ਹੀ ਬਸ।
ਦੱਸਿਆ ਨਹੀਂ ਕੁਛ ਵੀ, ਬਸ ਆਪਣੀ ਖਰੀਦ ਲਓ, ਬਸ ਖਰੀਦ ਲਓ, ਕੋਈ ਇੱਦਾਂ ਦੱਸਿਆ ਨਹੀਂ ਉਪਯੋਗ ਵਗੈਰਾ ਕੁਛ, ਕੋਈ ਡੰਗਰਾਂ ਲਈ ਕੋਈ ਸਹੂਲਤ?
ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਕੋਈ ਉਪਯੋਗ ਨਹੀਂ, ਕੋਈ ਕੁਛ ਨਹੀਂ। ਡੰਗਰ ਜਿਹੜਾ ਜ਼ਿਮੀਂਦਾਰ ਦਾ ਮਰ ਗਿਆ ਅਤੇ ਜ਼ਿਮੀਂਦਾਰ ਵੀ ਅੱਧੇ ਜ਼ਿਆਦਾ ਮਰ ਗਿਆ, ਡੰਗਰਾਂ ਦੇ ਨਾਲ ਹੀ ਆ, ਚਾਰਾ ਵੀ ਮਰ ਗਿਆ, ਫਸਲ ਮਰ ਗਈ, ਫਸਲਾਂ ਦੇ 4-4 ਫੁੱਟ ਰੇਤਾ, ਉਹ ਤਾਂ ਅੱਗੇ ਦੱਸ ਹੀ ਦਿੱਤਾ ਤੁਹਾਨੂੰ।
ਹੂੰ ਹੂੰ
ਡੰਗਰ ਕੁਛ ਪਾਕਿਸਤਾਨ ਨੂੰ ਰੁੜ ਗਏ, ਕੁਛ ਮਰ ਗਏ, ਜ਼ਿਮੀਂਦਾਰ ਦੇ ਪੱਲੇ ਤਾਂ ਕੱਖ ਨਹੀਂ ਰਹਿ ਗਿਆ।
ਹੂੰ
ਸਰਕਾਰਾਂ ਲੋਸ ਕਰੀ ਜਾਂਦੀਆਂ। ਹੁਣ ਜੇ ਇਹਨਾਂ ਨੇ 10,000 ਜਾਂ 11,000 ਕਰਤਾ, ਉਹਦੇ ਨਾਲ ਡੰਗਰ ਥੋੜ੍ਹੋਂ ਆ ਜਾਊਗਾ। 5800 ਕਰਤਾ ਜੀ, ਡੰਗਰ ਦਾ ਦੇ ਦਾਂਗੇ।
ਹੂੰ
ਡੰਗਰ ਤਾਂ ਲੱਖ ਲੱਖ ਰੁਪਈਏ ਦਾ, ਜੇ ਫਸਲ ਮਰ ਗਈ ਆ, ਉਹ 80,000 ਦੀ ਮਰ ਗਈ ਆ, ਉਹ 20,000 ਰੁਪਈਆ ਅਨਾਊਂਸ ਕੀਤਾ, ਉਹਨੂੰ ਹਜੇ ਤੱਕ ਕੋਈ ਪਟਵਾਰੀ ਨਹੀਂ ਗਿਆ, ਕੋਈ ਤਹਿਸੀਲਦਾਰ ਨਹੀਂ ਗਿਆ, ਅਨਾਊਂਸ ਬੈਠੇ ਕਰੀ ਜਾਂਦੇ ਆ।
ਹੂੰ
ਹੁਣ ਇਹਦੇ ਬਾਰੇ ਤਾਂ ਗਾੜੀ ਹੁਣ ਸਰਕਾਰਾਂ ਨੂੰ ਪਤਾ ਕੀ ਕਰਦੀਆਂ ਕੀ ਨਹੀਂ ਕਰਦੀਆਂ।
ਸਹੂਲਤਾਂ ਸਾਰੀਆਂ ਠੀਕ ਨੇ ਅੰਦਰ?
ਹਾਂਜੀ, ਸਹੂਲਤਾਂ ਸਹੀ ਆ।
ਬਿਲਕੁਲ, ਇਹ ਸਾਡੇ ਸੀਗੇ ਕਿਸਾਨ ਭਾਈਚਾਰਾ, ਜਿੱਥੇ ਕਿ ਅੱਜ ਕਿਸਾਨ ਮੇਲੇ ਦੇ ਉੱਤੇ ਆਏ ਨੇ। ਕਿਸਾਨ ਮੇਲੇ ਦੇ ਦੌਰਾਨ ਇਹ ਬੀਜ ਜਿਹੜੇ ਕੀ ਹੈ ਦੇਖਣ ਆਏ ਨੇ, ਜਿੰਨੇ ਵੀ ਕਿਸਾਨਾਂ ਦੀ ਫਸਲਾਂ ਦੇ ਨੁਕਸਾਨ ਹੋਇਆ ਵਾ ਉਹ ਅੱਜ ਦੇਖਣ ਆਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਪਹਿਲੇ ਵਾਂਗੂ ਜਿਹੜੀ ਰੀਸ ਹੈ ਜਿਹੜੀ ਹੁਣ ਕਿਸਾਨ ਦੇ ਵਿੱਚ ਮੇਲੇ ਵਿੱਚ ਨਹੀਂ ਨਜ਼ਰ ਆਉਂਦੀ। ਪਰ ਅੱਜ ਪਹਿਲਾ ਦਿਨ ਆ, ਸੌਰੀ, ਇਹ ਪਹਿਲਾ ਤਾਂ ਦੂਜਾ ਦਿਨ ਆ, ਅਤੇ ਹੌਲੀ ਹੌਲੀ ਜਿਹੜੇ ਕੀ ਆ ਕਿਸਾਨਾਂ ਦੀ ਜਿਹੜੇ ਕਿਸਾਨ ਜਿਹੜੇ ਕੀ ਆ ਬਾਹਰੋਂ ਦੂਰ ਦੂਰ ਤੋਂ ਆ ਰਹੇ ਆ ਅਤੇ ਦੂਰ ਦੂਰ ਤੋਂ ਆ ਕੇ ਜਿਹੜੇ ਕਿ ਕਿਸਾਨ ਮੇਲਾ ਜਿਹੜੇ ਕਿ ਇੱਥੇ ਦੇਖਿਆ। ਅੱਛਾ, ਬੀਜ ਬੂਜ ਦੇਖਣ ਗਏ ਹੋ, ਮਤਲਬ ਕਿ ਸਾਰਾ ਝੋਨਾ ਵਗੈਰਾ ਦੇਖਣ ਗਏ ਹੋ, ਕੀ ਕੀ ਲੱਗਿਆ ਤੇ ਕੀ ਕੀ ਲੱਭਿਆ? ਕਿਉਂਕਿ ਹੜ੍ਹਾਂ ਦੇ ਬਾਅਦ ਬਹੁਤ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਿਆ ਪੰਜਾਬ 'ਚ।
ਅਸੀਂ ਤਾਂ ਬੀਜੇ ਤੋਂ ਉਰੇ ਮੁੜਿਆ ਥੋੜ੍ਹਾ ਜਿਹਾ।
ਅੱਛਾ, ਤੇ ਕਿਸ ਤਰ੍ਹਾਂ ਦਾ ਹੈਗਾ ਅੰਦਰ ਪ੍ਰਬੰਧ?
ਹਾਂ,
ਤੇ
ਨਹੀਂ, ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪਿਆ ਹੈ, ਉਹ ਗੱਲ ਨਹੀਂ ਰਹੀ ਹੁਣ ਨਾ।
ਉਹ ਗੱਲ ਨਹੀਂ ਰਹੀ।
ਇੱਥੇ ਦੁਕਾਨਾਂ ਦੀ ਵੀ ਲੁੱਟ ਖਸੁੱਟਾ, ਖਾਣ ਪਾਣੀ ਸਭ ਲੁੱਟ ਖਸੁੱਟਾ, ਸਰਕਾਰਾਂ ਲੁੱਟਣ ਲੱਗ ਗਈਆਂ ਸਾਰਾ ਕੁਛ ਇਹ ਤੇ।
ਤੇ ਕਿਸ ਤਰ੍ਹਾਂ? ਹੂੰ ਹਾਂ। ਅੱਛਾ ਬਾਈ ਜੀ, ਬੀਜ ਲੈ, ਅੱਛਾ ਬਾਈ ਜੀ, ਕੀ ਲੈ ਕੇ ਆਏ ਹੋ? ਅੱਛਾ, ਕਣਕ ਦਾ ਬੀਜ ਲੈ ਕੇ ਆਏ ਹੋ।
ਕਣਕ ਦਾ।
ਅੱਛਾ, ਉਹਨਾਂ ਨੂੰ ਉਗਾਓਗੇ ਜਾ ਕੇ ਉੱਥੇ ਖੇਤ ਦੇ ਵਿੱਚ?
ਹੂੰ। ਹਾਂ।
ਠੀਕ ਨੇ ਸਭ ਹਾਲਾਤ ਉੱਥੇ ਤੁਹਾਡੇ ਪਿੰਡ 'ਚ?
ਕਿੱਥੇ? ਹਾਂ ਹਾਂ, ਠੀਕ ਠੀਕ।
ਠੀਕ ਨੇ ਜੀ।
ਹਾਂ।
ਤੇ ਹੁਣ ਕਿਸ ਤਰ੍ਹਾਂ ਕੀ ਰਾਏ ਦੇਣਾ ਚਾਹੋਗੇ ਜਿਹੜੇ ਕਿਸਾਨ ਵੀਰਾਂ ਦੀ ਜ਼ਮੀਨਾਂ ਰੜੀਆਂ ਨੇ?
ਬਹੁਤ ਦੁੱਖ ਦੀ ਗੱਲ ਆ।
ਹੂੰ
ਸਭ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਦਾ।
ਹੂੰ ਤੇ ਲੱਗਦਾ ਕਿਤੇ ਨਾ ਕਿਤੇ ਇਹ ਬੀਜ ਹੁਣ ਤੁਸੀਂ ਲਾਓਗੇ, ਖੇਤੀ ਹੋ ਪਾਏਗੀ, ਫਿਰ ਪੰਜਾਬ ਫਿਰ ਤੋਂ ਅੱਗੇ ਤਰੱਕੀ ਵੱਲ ਵੱਧ ਪਾਏਗਾ?
ਹਾਂ। ਹੂੰ।
ਲੱਗ ਰਿਹਾ ਪੋਸੀਬਲ?
ਹਾਂ।
ਚਲੋ ਬਿਲਕੁਲ, ਬੜੀ ਦੂਰੋਂ ਦੂਰੋਂ ਕਿਸਾਨ ਜਿਹੜੇ ਆ ਰਹੇ ਆ ਕਿਸਾਨ ਮੇਲੇ ਦੇ ਵਿੱਚ ਦੇਖਣ ਦੇ ਲਈ, ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਹੜੇ ਕਿਸਾਨ ਅੰਦਰੋਂ ਹੋ ਕੇ ਆਏ ਨੇ। ਅਸੀਂ ਉਹਨਾਂ ਦੀ ਰਾਏ ਜਾਣੀ ਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਜੋ ਕਿ ਆਖਿਰਕਾਰ ਸਮੱਸਿਆ ਕਿੱਥੋਂ ਆਈ ਸੀਗੀ, ਸਮੱਸਿਆ ਹੁਣ ਕਿੱਥੋਂ ਆ ਰਹੀ ਹੈ, ਕੀ ਕੀ ਦੇਖਿਆ ਇਹਨਾਂ ਨੇ, ਕੀ ਕੀ ਡੰਗਰ ਪਸ਼ੂਆਂ ਦੇ ਅੰਦਰ ਬੰਦੋਬਸਤ ਕੀਤਾ, ਸਾਰਾ ਕੁਝ ਅਸੀਂ ਤੁਹਾਨੂੰ ਇਸ ਡਿਟੇਲ ਵਿੱਚ ਦੱਸਿਆ। ਜੁੜੇ ਹੋਏ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।